yoga anurag ਕਲਾਸਾਂ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਸਭ ਦਾ? ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਕਮਾਲ ਦੀ ਕਿਤਾਬ ਦੀ ਗੱਲ ਕਰਨ ਜਾ ਰਿਹਾ, ਜਿਸ ਦਾ ਨਾਮ ਹੈ The Power of Now, ਤੇ ਇਹ ਲਿਖੀ ਹੈ ਐਕਹਾਰਟ ਟੋਲੇ ਨੇ। ਹੁਣ ਦੇਖੋ ਜੀ, ਨਾਮ ਤੋਂ ਹੀ ਪਤਾ ਲੱਗਦਾ ਹੈ, ਇਹ ਕਿਤਾਬ ਸਾਨੂੰ ਹੁਣ ਵਿੱਚ ਜੀਣਾ ਸਿਖਾਉਂਦੀ ਹੈ। ਅਕਸਰ ਕੀ ਹੁੰਦਾ ਹੈ, ਸਾਡਾ ਮਨ ਜਾਂ ਤੇ ਬੀਤ ਚੁੱਕੇ ਕੱਲ੍ਹ ਦੀਆਂ ਸੋਚਾਂ ਵਿੱਚ ਫਸਿਆ ਰਹਿੰਦਾ ਹੈ ਜਾਂ ਫਿਰ ਆਉਣ ਵਾਲੇ ਕੱਲ੍ਹ ਦੇ ਖਿਆਲਾਂ ਵਿੱਚ ਗੁੰਮ ਰਹਿੰਦਾ ਹੈ। ਉਹ ਉਸ ਦਿਨ ਇਹ ਹੋਇਆ ਸੀ ਜਾਂ ਆਉਣ ਵਾਲੇ ਟਾਈਮ 'ਚ ਇਹ ਕਰਨਾ ਹੈ। ਇਸ ਚੱਕਰ ਵਿੱਚ ਜੋ ਇਹ ਪਲ ਹੈ, ਜੋ ਨਾਓ ਹੈ, ਉਹ ਸਾਡੇ ਹੱਥਾਂ ਵਿੱਚੋਂ ਨਿਕਲ ਜਾਂਦਾ ਹੈ। ਟੋਲੇ ਸਾਹਿਬ ਕਹਿੰਦੇ ਨੇ ਕਿ ਅਸਲੀ ਖੁਸ਼ੀ ਤੇ ਸ਼ਾਂਤੀ ਸਿਰਫ ਇਸ ਹੁਣ ਵਿੱਚ ਹੀ ਹੈ। ਹੁਣ ਤੁਸੀਂ ਸੋਚੋਗੇ, ਇਹ ਕਹਿਣਾ ਤੇ ਬੜਾ ਸੌਖਾ ਹੈ, ਪਰ ਕਰਨਾ ਕਿੰਨਾ ਮੁਸ਼ਕਿਲ ਹੈ। ਹਾਂਜੀ, ਮੈਂ ਮੰਨਦਾ ਹਾਂ, ਸਾਡਾ ਮਨ ਇੱਕ ਬਾਂਦਰ ਵਰਗਾ ਹੁੰਦਾ ਹੈ, ਜੋ ਹਰ ਵੇਲੇ ਕੁਝ ਨਾ ਕੁਝ ਉਛਲਦਾ ਕੁੱਦਦਾ ਰਹਿੰਦਾ ਹੈ। ਪਰ ਟੋਲੇ ਸਾਹਿਬ ਸਾਨੂੰ ਸਿਖਾਉਂਦੇ ਨੇ ਕਿ ਆਪਣੇ ਮਨ ਦੀਆਂ ਗੱਲਾਂ ਨੂੰ ਸਿਰਫ ਦੇਖੋ, ਜੱਜ ਨਾ ਕਰੋ। ਜਿਵੇਂ ਕੋਈ ਟੀਵੀ 'ਚ ਫਿਲਮ ਚੱਲ ਰਹੀ ਹੋਵੇ, ਤੁਸੀਂ ਸਿਰਫ ਦੇਖੋ, ਉਸ ਵਿੱਚ ਖੋ ਨਾ ਜਾਓ। ਕਿਤਾਬ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜੋ ਸਾਡਾ ਦੁੱਖ ਹੈ, ਉਸ ਦਾ ਬੜਾ ਹਿੱਸਾ ਸਾਡੇ ਆਪਣੇ ਬਣਾਏ ਹੋਏ ਵਿਚਾਰਾਂ ਕਰਕੇ ਹੁੰਦਾ ਹੈ। ਅਸੀਂ ਪਾਸਟ ਦੀਆਂ ਪੁਰਾਣੀਆਂ ਗੱਲਾਂ ਨੂੰ ਚੱਬਦੇ ਰਹਿੰਦੇ ਹਾਂ ਜਾਂ ਫਿਊਚਰ ਦੀ ਟੈਨਸ਼ਨ ਲੈਂਦੇ ਰਹਿੰਦੇ ਹਾਂ। ਪਰ ਸੱਚ ਇਹ ਹੈ ਕਿ ਜਿਸ ਪਲ ਵਿੱਚ ਤੁਸੀਂ ਹੋ, ਉਸ ਵਿੱਚ ਸ਼ਾਇਦ ਕੋਈ ਪ੍ਰੋਬਲਮ ਹੋਵੇ ਹੀ ਨਾ। ਪ੍ਰੋਬਲਮ ਸਿਰਫ ਸਾਡੇ ਦਿਮਾਗ ਵਿੱਚ ਹੁੰਦੀ ਹੈ। ਟੋਲੇ ਸਾਹਿਬ ਈਗੋ ਦੀ ਵੀ ਗੱਲ ਕਰਦੇ ਨੇ। ਇਹ ਈਗੋ ਕਿਆ ਹੈ? ਇਹ ਹੈ ਮੈਂ ਦੀ ਉਹ ਭਾਵਨਾ ਜੋ ਸਾਨੂੰ ਦੂਸਰਿਆਂ ਤੋਂ ਅਲੱਗ ਸਮਝਦੀ ਹੈ, ਜੋ ਹਮੇਸ਼ਾ ਆਪਣੇ ਆਪ ਨੂੰ ਸਹੀ ਸਾਬਿਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਤੁਸੀਂ ਨਾਓ ਵਿੱਚ ਹੁੰਦੇ ਹੋ, ਤਾਂ ਇਹ ਈਗੋ ਥੋੜ੍ਹਾ ਸ਼ਾਂਤ ਹੋ ਜਾਂਦਾ ਹੈ ਤੇ ਤੁਸੀਂ ਆਪਣੇ ਆਪ ਨੂੰ ਸਭ ਨਾਲ ਜੁੜਿਆ ਹੋਇਆ ਮਹਿਸੂਸ ਕਰਦੇ ਹੋ। ਕਿਤਾਬ ਵਿੱਚ ਕੁਝ ਆਸਾਨ ਜਿਹੇ ਤਰੀਕੇ ਵੀ ਦੱਸੇ ਗਏ ਨੇ, ਜਿਨ੍ਹਾਂ ਨਾਲ ਤੁਸੀਂ ਆਪਣੇ ਆਪ ਨੂੰ ਨਾਓ ਵਿੱਚ ਰੱਖ ਸਕਦੇ ਹੋ। ਸਾਹ ਤੇ ਧਿਆਨ ਦੇਣਾ ਸਭ ਤੋਂ ਆਸਾਨ ਹੈ। ਕਿਸੇ ਵੀ ਵੇਲੇ ਥੋੜ੍ਹੀ ਦੇਰ ਲਈ ਆਪਣੀ ਸਾਹ ਅੰਦਰ ਆਉਂਦੀ ਤੇ ਬਾਹਰ ਜਾਂਦੀ ਨੂੰ ਮਹਿਸੂਸ ਕਰੋ। ਇਹ ਤੁਹਾਨੂੰ ਤੁਰੰਤ ਨਾਓ ਨਾਲ ਜੋੜ ਦੇਵੇਗਾ। ਆਪਣੇ ਆਸ-ਪਾਸ ਦੇਖੋ, ਜੋ ਵੀ ਹੋ ਰਿਹਾ ਹੈ ਉਸ ਨੂੰ ਨੋਟਿਸ ਕਰੋ, ਬਿਨਾਂ ਕੋਈ ਨਾਮ ਦਿੱਤੇ, ਬਿਨਾਂ ਕੋਈ ਜੱਜਮੈਂਟ ਪਾਸ ਕੀਤੇ। ਸੋ ਇਹ ਸੀ The Power of Now ਦੀ ਇੱਕ ਛੋਟੀ ਜਿਹੀ ਝਲਕ। ਇਹ ਕਿਤਾਬ ਤੁਹਾਨੂੰ ਸਿਖਾਉਂਦੀ ਹੈ ਕਿ ਕਿਵੇਂ ਆਪਣੇ ਮਨ ਦੇ ਸ਼ੋਰ ਨੂੰ ਘੱਟ ਕਰਕੇ ਸਿਰਫ ਇਸ ਪਲ ਵਿੱਚ ਜੀਣਾ ਹੈ ਤੇ ਅਸਲੀ ਸ਼ਾਂਤੀ ਨੂੰ ਮਹਿਸੂਸ ਕਰਨਾ ਹੈ। ਉਮੀਦ ਹੈ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਸਾਡੇ ਤਾਜ਼ਗੀ ਭਰੇ ਯੋਗਾ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਦਿੱਤੇ ਗਏ ਨੰਬਰ ਤੇ WhatsApp ਜਾਂ ਕਾਲ ਕਰੋ। ਧੰਨਵਾਦ।